ਕੁਲਦੀਪ ਬਰਾੜ ਨੇ ਇਸ ਕਿਤਾਬ ਦੀ ਜਿਹੜੀ ਸੰਰਚਨਾ ਵਾ, ਜਿਹੜਾ ਸਟਰਕਚਰ ਵਾ, ਉਹ ਬਹੁਤ ਹੀ ਵਿਉਂਤ ਦੇ ਨਾਲ ਜਿਹੜਾ ਵਾ ਉਹ ਤਿਆਰ ਕੀਤਾ ਹੈ, ਜਿਹਦੇ ਵਿੱਚ ਉਹ ਵਿਸ਼ੇਸ਼ਣਾਂ ਤੇ ਕਿਰਿਆ ਵਿਸ਼ੇਸ਼ਣਾਂ ਦੇ ਰਾਹੀਂ ਬੜੀ ਚੁਸਤੀ ਦੇ ਨਾਲ ਨਕਾਰਾਤਮਕ ਤੇ ਸਕਾਰਾਤਮਕ ਤਰੀਕੇ ਦੇ ਨਾਲ ਉਹਨੇ ਇਸ ਕਿਤਾਬ ਨੂੰ ਜਿਹੜਾ ਵਾ ਉਹ ਜੜਿਆ ਜਿਹੜਾ ਵਾ ਹੋਇਆ ਵਾ। ਤੇ ਜਦੋਂ ਹਕੂਮਤਾਂ ਨੇ ਆਪਣੇ ਦੁਸ਼ਮਣ ਦੀਆਂ ਅਗਲੀਆਂ ਪੀੜ੍ਹੀਆਂ ਨੂੰ ਉਸਦੇ ਮਹਾਨ ਵਿਰਸੇ ਤੋਂ ਤੋੜਨਾ ਹੋਵੇ ਤਾਂ ਉਹ ਲਿਖਤਾਂ ਦੀ ਸੰਰਚਨਾ ਜਿਹੜੀ ਆ ਉਹ ਇਤਨੀ ਹੀ ਬਰੀਕੀ ਦੇ ਨਾਲ ਜਿਹੜੀ ਉਹ ਹਮੇਸ਼ਾ ਕਰਿਆ ਕਰਦੇ ਨੇ। ਹੁਣ ਕਿਤਾਬ ਦੇ ਵਿੱਚ ਆਪਾਂ ਜੇ ਵਿਚਾਰਕ ਧਾਰਕ ਪੱਖ ਤੋਂ ਦੇਖੀਏ, ਸਿਧਾਂਤਕ ਪੱਖ ਤੋਂ ਦੇਖੀਏ, ਤਾਂ ਸਾਨੂੰ ਇਹ ਸਮਝ ਲੈਣਾ ਚਾਹੀਦਾ ਕਿ ਇਹ ਕਿਤਾਬ ਲਿਖਣ ਦਾ ਜਿਹੜਾ ਮੁੱਖ ਮੰਤਵ ਆ ਉਹ ਤਿੰਨ ਚਾਰ ਨੇ। ਪਹਿਲਾ ਇਹ ਆ ਕਿ ਉਹਦਾ ਮੁੱਖ ਕਾਰਨ ਕਿਤਾਬ ਲਿਖਣ ਦਾ ਜਿਹੜਾ ਉਹ ਇਹ ਹੈ ਕਿ ਫੌਜੀ ਕਾਰਵਾਈ ਨੂੰ, ਇਸ ਹਮਲੇ ਨੂੰ ਜਿਹੜਾ ਉਹ ਜਾਇਜ਼ ਠਹਿਰਾਉਣਾ ਕਿ ਇਹ ਹਮਲਾ ਜਿਹੜਾ ਵਾ ਇੱਥੇ ਦਰਬਾਰ ਸਾਹਿਬ ਤੇ ਕਰਨਾ, ਅਕਾਲ ਤਖਤ ਸਾਹਿਬ ਤੇ ਕਰਨਾ ਫੌਜ ਵੱਲੋਂ ਜਿਹੜਾ ਉਹ ਜਾਇਜ਼ ਸੀ। ਤੇ ਦੂਸਰਾ ਕਾਰਨ ਕਿ ਭਵਿੱਖ 'ਚ ਹਿੰਦੁਸਤਾਨੀ ਹਕੂਮਤ ਵਿਰੁੱਧ ਕਦੇ ਵੀ ਕੋਈ ਪੰਜਾਬ 'ਚ ਹਥਿਆਰਬੰਦ ਸੰਘਰਸ਼ ਜਿਹੜਾ ਵਾ ਉਹ ਨਾ ਸ਼ੁਰੂ ਹੋਵੇ। ਤੀਸਰਾ ਹੈ ਕਿ ਸੰਤ ਜਰਨੈਲ ਸਿੰਘ ਦੇ ਕਿਰਦਾਰ ਨੂੰ ਸਿੱਖ ਯਾਦ ਦੇ ਅੰਦਰ ਜਿਹੜਾ ਵਾ ਉਹ ਪਲੀਤ ਕਰਨਾ ਹੈ। ਤੇ ਚੌਥਾ ਜਿਹੜਾ ਹੈ ਉਹ ਹੈ ਕਿ ਫੌਜ ਵੱਲੋਂ ਦਰਬਾਰ ਸਾਹਿਬ 'ਚ ਆਏ ਜਿੰਨੇ ਵੀ ਸ਼ਰਧਾਲੂ ਸਨ, ਉਹਨਾਂ ਨੂੰ ਅਣਮਨੁੱਖੀ ਤਰੀਕਿਆਂ ਦੇ ਨਾਲ ਜਿਹੜਾ ਤਸ਼ੱਦਦ ਕੀਤਾ ਗਿਆ ਸੀ, ਉਹਨਾਂ ਦੀਆਂ ਬਦਸਲੂਕੀਆਂ ਨੂੰ ਜਿਹੜਾ ਵਾ ਉਹ ਲੁਕਾਉਣਾ ਤੇ ਉਸ ਦੇ ਮੁਕਾਬਲੇ ਤੇ ਫੌਜ ਦੇ ਕਿਰਦਾਰ ਨੂੰ ਜਿਹੜਾ ਵਾ ਉਹ ਉੱਚਿਆਂ ਵਿਖਾਉਣਾ।